ਮਹਾਕਾਵਿ ਸ਼੍ਰੀ ਰਾਮਾਇਣ ਜੀ ਦੇ ਰਚਨਾਕਾਰ ਮਹਾਰਿਸ਼ੀ ਵਾਲਮੀਕ ਜੀ ਕੀ ਜੈ। ਬੋਲ ਸਿਆਪਤੀ ਰਾਮਚੰਦਰ ਕੀ ਜੈ। ਬੋਲ ਕ੍ਰਿਸ਼ਨ ਭਗਵਾਨ ਕੀ ਜੈ। ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ Vaid Sat Pal Garg Tapa. ਮਹਾਰਿਸ਼ੀ ਵਾਲਮੀਕ ਜੀ ਦੇ ਅਵਤਾਰ ਦਿਵਸ ਦੀਆਂ ਸਮੂਹ ਦੇਸ਼ ਵਿਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ। ਮਹਾਰਿਸ਼ੀ ਵਾਲਮੀਕ ਜੀ ਮਹਾਕਾਵਿ ਦੇ ਰਚਨਾਕਾਰ। ਮਹਾਰਿਸ਼ੀ ਵਾਲਮੀਕ ਜੀ ਨੇ ਸ਼੍ਰੀ ਰਾਮਾਇਣ ਦਾ ਮਹਾਕਾਵਿ ਲਿਖ ਕੇ ਇੱਕ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹਨਾਂ ਦਾ ਮੈਸੇਜ ਪਹੁੰਚਾਇਆ। ਅੱਜ ਸ਼੍ਰੀ ਰਾਮਾਇਣ ਜੋ ਮਹਾਕਾਵਿ ਹੈ, ਜਿਸ ਨੂੰ ਇੱਕ ਗ੍ਰੰਥ ਦੇ ਰੂਪ ਵਿੱਚ ਸਾਰੇ ਵਿਸ਼ਵ ਦੇ ਵਿੱਚ ਪੂਜਾ ਹੁੰਦੀ ਹੈ, ਅੱਜ ਉਹਨਾਂ ਦੇ ਅਵਤਾਰ ਦਿਵਸ ਨੂੰ ਲੈ ਕੇ ਵਿਸ਼ਵ ਦੇ ਵਿੱਚ ਸ਼ੋਭਾ ਯਾਤਰਾ ਕੱਢੀਆਂ ਜਾਂਦੀਆਂ ਨੇ, ਜਿਸ ਨੂੰ ਲੈ ਕੇ ਅੱਜ ਤਪਾ ਦੇ ਵਿੱਚ ਵੀ ਸ਼ੋਭਾ ਯਾਤਰਾ ਕੱਢੀ ਗਈ, ਜਿਸ ਦਾ ਭਰਪੂਰ ਸਵਾਗਤ ਕੀਤਾ ਗਿਆ ਫੁੱਲਾਂ ਦੀ ਵਰਖਾ ਦੇ ਨਾਲ। ਅੰਦਰਲਾ ਬੱਸ ਅੱਡਾ ਤਪਾ ਵਿਖੇ ਵੀ ਮਹਾਰਿਸ਼ੀ ਵਾਲਮੀਕ ਦੀ ਸ਼ੋਭਾ ਯਾਤਰਾ ਦੇ ਵਿੱਚ ਫੁੱਲਾਂ ਦੀ ਵਰਖਾ ਕਰਕੇ ਉਹਨਾਂ ਦਾ ਸਵਾਗਤ ਕੀਤਾ। ਇਸ ਮੌਕੇ ਲੱਡੂ ਵੀ ਵੰਡੇ ਗਏ। ਆਓ ਤੁਹਾਨੂੰ ਲੈ ਚੱਲਦੇ ਹਾਂ ਜੀ ਸ਼ੋਭਾ ਯਾਤਰਾ ਦੇ ਵਿੱਚ, ਜਿੱਥੇ ਸ਼ੋਭਾ ਯਾਤਰਾ ਦੇ ਵਿੱਚ ਵੱਖ-ਵੱਖ ਝਾਕੀਆਂ ਬਣਾ ਕੇ ਮਹਾਰਿਸ਼ੀ ਵਾਲਮੀਕੀ ਜੀ ਨੂੰ ਅੱਜ ਯਾਦ ਕੀਤਾ ਗਿਆ। ਸ਼੍ਰੀ ਰਾਮ ਜੀ ਦਾ ਅਸ਼ਵਮੇਘ ਜੱਗ ਦੇ ਵਿੱਚ ਛੱਡਿਆ ਘੋੜਾ, ਇਹ ਛੋਟੇ-ਛੋਟੇ ਬਾਲਕਾਂ ਲਵ ਤੇ ਕੁਸ਼ ਨੇ ਫੜਿਆ ਹੋਇਆ ਹੈ, ਉਸ ਦਾ ਸੀਨ ਦਰਸਾਇਆ ਜਾ ਰਿਹਾ ਹੈ। ਸ਼ੋਭਾ ਯਾਤਰਾ ਹੁਣ ਅੰਦਰਲਾ ਬੱਸ ਅੱਡਾ ਤਪਾ ਵਿਖੇ ਪਹੁੰਚ ਚੁੱਕੀ ਹੈ, ਜਿਸ ਦਾ ਫੁੱਲਾਂ ਦੇ ਨਾਲ ਸਵਾਗਤ ਹੋ ਰਿਹਾ ਹੈ। ਸਮੂਹ ਦੁਕਾਨਦਾਰਾਂ ਵੱਲੋਂ ਇਸ ਸ਼ੋਭਾ ਯਾਤਰਾ ਦਾ ਫੁੱਲਾਂ ਦੀ ਵਰਖਾ ਕਰਕੇ ਸਵਾਗਤ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ, ਇਸ ਮੌਕੇ ਪ੍ਰਵੀਨ ਮਹਿਤਾ ਜੀ, ਉਹਨਾਂ ਦੀ ਅਗਵਾਈ ਵਿੱਚ ਸ਼ੋਭਾ ਯਾਤਰਾ ਦੀ ਸ਼ੋਭਾ ਵਧਾਈ ਜਾ ਰਹੀ ਹੈ। ਪਟਾਕੇ ਵੀ ਚਲਾਏ ਜਾ ਰਹੇ ਨੇ। ਮਹਾਰਿਸ਼ੀ ਵਾਲਮੀਕ ਜੀ ਦੇ ਅਵਤਾਰ ਦਿਵਸ ਦੀਆਂ ਜੋ ਸ਼ੋਭਾ ਯਾਤਰਾ ਦੀਆਂ ਝਲਕੀਆਂ ਨੇ, ਉਹ ਤੁਸੀਂ ਦੇਖ ਸਕਦੇ ਹੋ। ਇਸ ਮੌਕੇ ਬੜੇ ਉਤਸ਼ਾਹ ਦੇ ਨਾਲ, ਧੂਮ-ਧਾਮ ਦੇ ਨਾਲ ਇਹ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜਿੱਥੇ ਵਿਸ਼ਵ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਵੀ ਇਹ ਸ਼ੋਭਾ ਯਾਤਰਾ ਮਹਾਰਿਸ਼ੀ ਵਾਲਮੀਕ ਜੀ ਦੀ ਕੱਢੀ ਜਾ ਰਹੀ ਹੈ, ਉੱਥੇ ਤਪਾ ਦੇ ਅੰਦਰ ਵੀ ਸ਼ੋਭਾ ਯਾਤਰਾ, ਇਸ ਦਾ ਜੋ ਸਵਾਗਤ ਹੈ, ਉਹ ਤੁਸੀਂ ਦੇਖ ਸਕਦੇ ਹੋ। ਇਸ ਮੌਕੇ ਸ਼ੋਭਾ ਯਾਤਰਾ ਤਪਾ ਸ਼ਹਿਰ ਤੇ ਤਪਾ ਪਿੰਡ ਦੇ ਵਿੱਚ ਦੀ ਹੁੰਦੀ ਹੋਈ ਅੰਦਰਲਾ ਬੱਸ ਅੱਡਾ ਵਿਖੇ ਪਹੁੰਚੀ, ਜਿੱਥੇ ਫੁੱਲਾਂ ਦੀ ਵਰਖਾ ਦੇ ਨਾਲ ਪ੍ਰਵੀਨ ਮਹਿਤਾ, ਖੰਡ ਕਾਰਜਵਾਹਕ ਆਰਐਸਐਸ, ਪੰਡਤ ਸੋਮਨਾਥ, ਭਾਜਪਾ ਨੇਤਾ ਅਤੇ ਉਹਨਾਂ ਦੇ ਨਾਲ ਰਵਿੰਦਰ ਬਾਂਸਲ, ਲਖਵੀਰ ਕਾਲਾ ਮਹਿਤਾ, ਹਰੀਸ਼ ਸਿੰਗਲਾ, ਐਡਵੋਕੇਟ ਕੁਨਾਲ ਗਰਗ, ਕੇਸ਼ਪਾਲ ਰੂੜੇਕੇ, ਵਿੱਕੀ ਮੈਡੀਕਲ ਵਾਲਾ, ਜਗਜੀਤ ਰਾਮ, ਗੁਰਮੇਲ ਸਿੰਘ ਗੇਲਾ, ਵਿਪਨ ਗੁਪਤਾ ਜੀ, ਜਗਤਾਰ ਸਿੱਧੂ ਜੀ ਆਦਿ ਸਮੂਹ ਦੁਕਾਨਦਾਰ ਤੁਸੀਂ ਦੇਖ ਸਕਦੇ ਹੋ ਫੁੱਲਾਂ ਦੀ ਵਰਖਾ ਦੇ ਨਾਲ ਇਸ ਸ਼ੋਭਾ ਯਾਤਰਾ ਦਾ ਸਵਾਗਤ ਕਰ ਰਹੇ ਨੇ। ਇਸ ਮੌਕੇ ਵੱਡੀ ਗਿਣਤੀ ਵਿੱਚ ਆਏ ਜੋ ਸ਼ੋਭਾ ਯਾਤਰਾ ਵਿੱਚ ਉਹਨਾਂ ਦੇ ਫੁੱਲਾਂ ਦੀ ਵਰਖਾ ਕਰਕੇ ਲੱਡੂ ਵੀ ਵੰਡੇ ਗਏ ਅਤੇ ਵਾਲਮੀਕ ਜੀ ਦੇ ਜੈਕਾਰੇ ਲਾਏ ਗਏ। ਤੁਸੀਂ ਦੇਖ ਸਕਦੇ ਹੋ। ਮਹਾਰਿਸ਼ੀ ਵਾਲਮੀਕੀ ਦਾ ਜਨਮ ਕਸ਼ਯਪ ਅਤੇ ਮਾਤਾ ਅਦਿੱਤੀ ਦੇ ਨੌਵੇਂ ਪੁੱਤਰ ਵਰੁਣ ਦੇ ਘਰ ਹੋਇਆ। ਮਾਤਾ ਅਰਚਨਾ ਦੀ ਕੁੱਖੋਂ ਪੈਦਾ ਹੋਏ ਅੱਸੂ ਮਹੀਨੇ ਦੀ ਪੂਰਨਮਾਸੀ ਦੇ ਦਿਨ। ਇਹਨਾਂ ਦਾ ਬਚਪਨ ਦਾ ਨਾਮ ਰਤਨਾਕਰ ਸੀ। ਮਹਾਰਿਸ਼ੀ ਵਾਲਮੀਕ ਜੀ ਨੂੰ ਬਚਪਨ ਦੇ ਵਿੱਚ ਕੁਝ ਭੀਲ ਸਮਾਜ ਦੇ ਲੋਕ ਚੱਕ ਕੇ ਲੈ ਗਏ ਸੀ, ਜਿਨ੍ਹਾਂ ਦਾ ਪਾਲਣ ਪੋਸ਼ਣ ਉਸੇ ਭੀਲ ਸਮਾਜ ਦੇ ਵਿੱਚ ਹੋਇਆ। ਇਹਨਾਂ ਦਾ ਨਾਂ ਰਤਨਾਕਰ ਤੋਂ ਫਿਰ ਵਾਲਮੀਕ ਰੱਖਿਆ ਗਿਆ। ਮਹਾਰਿਸ਼ੀ ਵਾਲਮੀਕ ਜੀ ਸ਼ਿਵ ਦੇ ਅਵਤਾਰ ਅਤੇ ਬ੍ਰਹਮਾ ਜੀ ਦੇ ਵੰਸ਼ ਤ੍ਰੇਤਾ ਯੁੱਗ ਦੇ ਮੰਨੇ ਜਾਂਦੇ ਨੇ। ਪੁਰਾਤਨ ਕਥਾ ਦੇ ਮੁਤਾਬਕ 7ਵੀਂ ਤੋਂ 5ਵੀਂ ਜੋ ਸ਼ਤਾਬਦੀ ਈਸਾ ਪੂਰਬ ਤੱਕ ਸ੍ਰੀ ਰਾਮਾਇਣ ਦਾ ਆਰੰਭ ਚਰਨ ਸੀਗਾ, ਉਸ ਸਮੇਂ ਅੱਜ ਤੋਂ ਕਰੀਬ 3400 ਸਾਲ ਪਹਿਲਾਂ ਸ੍ਰੀ ਰਾਮਾਇਣ ਜੀ ਦੀ ਰਚਨਾ ਹੋਈ ਸੀ, ਜਿਸ ਦਾ ਭਾਰਤ, ਇੰਡੋਨੇਸ਼ੀਆ ਅਤੇ ਨੇਪਾਲੀ ਭਾਸ਼ਾ ਦੇ ਵਿੱਚ ਸੰਸਕਰਣ ਮਿਲਦੇ ਨੇ। ਮਹਾਰਿਸ਼ੀ ਵਾਲਮੀਕ ਜੀ ਦੇ ਇਸ ਮਹਾਕਾਵਿਆਂ ਨੂੰ ਲੈ ਕੇ ਅੱਜ ਵਿਸ਼ਵ ਦੇ ਕੋਨੇ-ਕੋਨੇ ਦੇ ਵਿੱਚ ਸ੍ਰੀ ਰਾਮਾਇਣ ਜੀ ਦੀ ਪੂਜਾ ਹੁੰਦੀ ਹੈ। ਤੁਸੀਂ ਦੇਖ ਸਕਦੇ ਹੋ, ਅੱਜ ਇਹਨਾਂ ਦੇ ਅਵਤਾਰ ਦਿਵਸ ਤੇ ਸ਼ੋਭਾ ਯਾਤਰਾ ਦੇ ਫੁੱਲਾਂ ਦੀ ਵਰਖਾ ਦੇ ਨਾਲ ਸਵਾਗਤ ਕੀਤਾ ਜਾ ਰਿਹਾ ਹੈ। ਸ੍ਰੀ ਰਾਮਾਇਣ ਦੇ ਮੁਤਾਬਕ ਅਤੇ ਪੁਰਾਣਿਕ ਕਥਾ ਦੇ ਮੁਤਾਬਕ ਮਹਾਰਿਸ਼ੀ ਵਾਲਮੀਕ ਜੀ ਦੇ ਆਸ਼ਰਮ ਅੰਦਰ ਮਾਤਾ ਸੀਤਾ ਜੀ ਨੇ ਵੀ ਸ਼ਰਨ ਲਈ ਸੀ, ਜਿਸ ਦੇ ਦੋ ਸੁਪੁੱਤਰ ਲਵ ਤੇ ਕੁਸ਼ ਪੈਦਾ ਹੋਏ। ਉਹਨਾਂ ਦਾ ਪਾਲਣ ਪੋਸ਼ਣ ਵੀ ਮਹਾਰਿਸ਼ੀ ਵਾਲਮੀਕ ਜੀ ਨੇ ਕੀਤਾ ਅਤੇ ਲਵ ਤੇ ਕੁਸ਼ ਨੂੰ ਇੱਕ ਧਨੁਸ਼ਧਾਰੀ ਬਣਾਇਆ, ਉਹਨਾਂ ਨੂੰ ਗਿਆਨ ਦੀ ਸਿੱਖਿਆ ਵੀ ਦਿੱਤੀ। ਮਹਾਰਿਸ਼ੀ ਅੱਜ ਵਾਲਮੀਕ ਜੀ ਦਾ ਜਨਮ ਜੋ ਅਵਤਾਰ ਦਿਵਸ ਹੈ, ਉਹ ਪੂਰੇ ਹਿੰਦੁਸਤਾਨ ਤੋਂ ਇਲਾਵਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮਨਾਇਆ ਜਾ ਰਿਹਾ ਹੈ। ਅੱਜ ਤਪਾ ਮੰਡੀ ਵਿਖੇ ਵੀ ਮਹਾਰਿਸ਼ੀ ਵਾਲਮੀਕਿ ਜੀ ਦੇ ਅਵਤਾਰ ਦਿਵਸ ਨੂੰ ਲੈ ਕੇ ਬੜੇ ਉਤਸ਼ਾਹ ਤੇ ਸ਼ਰਧਾ ਦੇ ਨਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜਿਸ ਦਾ ਮੰਡੀ ਨਿਵਾਸੀਆਂ ਦੇ ਵੱਲੋਂ ਤੁਸੀਂ ਦੇਖ ਸਕਦੇ ਹੋ ਭਰਵੇਂ ਸਵਾਗਤ ਹੋ ਰਹੇ ਨੇ, ਫੁੱਲਾਂ ਦੀ ਵਰਖਾ ਹੋ ਰਹੀ ਹੈ। ਤੁਸੀਂ ਦੇਖ ਸਕਦੇ ਹੋ ਸਾਡੇ ਕਾਲਾ ਰਾਮ ਜੀ MC, ਉਹ ਵੀ ਇਸ ਸ਼ੋਭਾ ਯਾਤਰਾ ਦੀ ਅਗਵਾਈ ਕਰ ਰਹੇ ਨੇ। ਇਸ ਸ਼ੋਭਾ ਯਾਤਰਾ ਦੇ ਵਿੱਚ ਵੱਡੀ ਗਿਣਤੀ ਵਿੱਚ ਆਏ ਜੋ ਸ਼ਰਧਾਲੂ ਨੇ, ਉਹਨਾਂ ਨੂੰ ਮੰਡੀ ਨਿਵਾਸੀਆਂ ਵੱਲੋਂ ਲੱਡੂ ਵੰਡੇ ਗਏ। ਅੰਦਰਲਾ ਬੱਸ ਅੱਡਾ ਵਿਖੇ ਵੀ ਲੱਡੂ ਵੰਡੇ ਗਏ। ਤੁਸੀਂ ਦੇਖ ਸਕਦੇ ਹੋ ਸ਼ੋਭਾ ਯਾਤਰਾ ਦੇ ਵਿੱਚ ਰਾਮ, ਲਕਸ਼ਮਣ ਅਤੇ ਹਨੂਮਾਨ ਜੀ ਦੀਆਂ ਝਾਕੀਆਂ ਵੀ ਦਿਖਾਈਆਂ ਗਈਆਂ ਨੇ ਅਤੇ ਰਾਧਾ ਕ੍ਰਿਸ਼ਨ ਜੀ ਦੀ ਵੀ ਝਾਕੀ ਦਿਖਾਈ ਗਈ ਹੈ। ਇਸ ਮੌਕੇ ਬੈਂਡ ਬਾਜੇ ਦੇ ਨਾਲ ਇਹ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਰਾਧਾ ਕ੍ਰਿਸ਼ਨ ਜੀ ਦੀ ਝਾਕੀ। ਇਸ ਮੌਕੇ ਬੜੀਆਂ ਸੁੰਦਰ ਸੁੰਦਰ ਝਾਕੀਆਂ, ਭਗਤ ਕਬੀਰ ਜੀ ਦੀ ਵੀ ਝਾਕੀ ਤੁਸੀਂ ਦੇਖ ਸਕਦੇ ਹੋ, ਵਾਲਮੀਕ ਜੀ ਦੀ ਪ੍ਰਤਿਮਾ ਵਾਲੀ ਝਾਕੀ ਅਤੇ ਲਵ ਕੁਸ਼ ਜੋ ਬਚਪਨ ਦੇ ਰੂਪ ਵਿੱਚ ਅਸ਼ਵਮੇਧ ਯੱਗ ਦਾ ਘੋੜਾ ਫੜੀ ਹੋਈ ਲੈ ਕੇ ਜਾ ਰਹੇ ਨੇ। ਇਹ ਮਾਤਾ ਸੀਤਾ ਜੀ ਅਤੇ ਰਾਮ, ਲਕਸ਼ਮਣ, ਹਨੂਮਾਨ ਜੀ ਦੀ ਝਾਕੀ ਬਹੁਤ ਸੁੰਦਰ ਝਾਕੀ ਹੈ। ਤੁਸੀਂ ਦੇਖ ਸਕਦੇ ਹੋ ਇਹ ਸ਼ੋਭਾ ਯਾਤਰਾ ਤਪਾ ਸ਼ਹਿਰ ਤੇ ਤਪਾ ਪਿੰਡ ਦੇ ਵਿੱਚ ਕੱਢੀ ਗਈ, ਜਿਸ ਦਾ ਥਾਂ ਥਾਂ ਤੇ ਸਵਾਗਤ ਕੀਤਾ ਗਿਆ। ਵੀਡੀਓ ਅਗਰ ਚੰਗੀ ਲੱਗੀ, ਲਾਈਕ, ਸ਼ੇਅਰ व ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਬੋਲ ਮਹਾਰਿਸ਼ੀ ਵਾਲਮੀਕੀ ਜੀ ਕੀ ਜੈ। ਬੋਲ ਸਿਆਪਤੀ ਰਾਮਚੰਦਰ ਕੀ ਜੈ। ਵੀਡੀਓ ਦੇ ਨਾਲ ਕਮੈਂਟ ਵੀ ਜ਼ਰੂਰ ਕਰਨਾ ਜੀ। ਜੈ ਸ਼੍ਰੀ ਰਾਮ। ਅਵਤਾਰ ਦਿਵਸ ਦੀਆਂ ਲੱਖ ਲੱਖ ਵਧਾਈਆਂ ਜੀ। ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ। ਬੋਲ ਸਿਆਪਤੀ ਰਾਮਚੰਦਰ ਭਗਵਾਨ ਕੀ ਜੈ।